ਇਸ ਵੇਲੇ ਬਾਘਾ ਬਾਰਡਰ ਦੀ ਜਿਹੜੀ ਪਰੇਡ ਹੋ ਰਹੀ ਆ, ਪਰੇਡ ਦੇ ਵਿੱਚ ਖੜੇ ਆ ਔਰ ਵੇਖ ਸਕਦੇ ਹੋ ਤੁਸੀਂ ਲੋਕਾਂ ਦਾ ਹਜੂਮ। ਹਜੂਮ ਕਿਹੜਾ ਹੈ? ਜਿਹੜੇ ਬਾਹਰ ਖੜੇ ਨੇ ਲੋਕ। ਜੇ ਅੰਦਰ ਦੀ ਗੱਲ ਕਰੀਏ ਤੇ ਅੰਦਰ ਸੀਟਾਂ ਜਿਹੜੀਆਂ ਉਹ ਬੁੱਕ ਨੇ, ਬਿਲਕੁਲ ਦਰਵਾਜ਼ੇ ਬੰਦ ਹੈ। ਔਰ ਵੇਖ ਸਕਦੇ ਹੋ ਲੱਖਾਂ ਦੀ ਤਾਦਾਦ ਵਿੱਚ ਹਜੂਮ ਜਿਹੜਾ ਲੋਕਾਂ ਦਾ ਉਹ ਪਹੁੰਚ ਰਿਹਾ ਹੈ ਇਸ ਵੇਲੇ ਬਾਘਾ ਬਾਰਡਰ ਦੀ ਪਰੇਡ ਵੇਖਣ ਵਾਸਤੇ। ਔਰ ਪਰੇਡ ਵੇਖਣ ਵਾਸਤੇ ਜਿਹੜੇ ਪਹੁੰਚ ਰਹੇ ਆ, ਉਹਨਾਂ ਨੂੰ ਅਜੇ ਤੱਕ ਕੋਈ ਵੀ ਸੀਟ ਮਿਲਣ ਦੇ ਆਸਾਰ ਨਹੀਂ ਹੈ। ਔਰ ਦੱਸ ਦਈਏ ਕਿ ਲਗਾਤਾਰ ਲੋਕ ਆਈ ਜਾ ਰਹੇ ਨੇ ਔਰ ਆਪਣੀਆਂ ਟਿਕਟ ਜਿਹੜੀ ਆ ਉਹ ਵੇਖੀ ਆ ਕਿ ਸ਼ਾਇਦ ਸਾਡੀ ਕੋਈ ਟਿਕਟ ਮਿਲ ਜਾਵੇ, ਸਾਨੂੰ ਕੋਈ ਫਸਟ ਐਂਟਰੀ ਮਿਲ ਜਾਵੇ, ਲੇਕਿਨ ਐਂਟਰੀ ਕੋਈ ਨਹੀਂ ਮਿਲ ਰਹੀ। ਵੇਖ ਸਕਦੇ ਹੋ ਤੁਸੀਂ ਕਿ ਬਹੁਤ ਸਾਰਾ ਲੋਕਾਂ ਦਾ ਹਜੂਮ ਬਾਹਰ ਹੀ ਖੜਾ ਹੈ ਔਰ ਸਕਰੀਨ ਰਾਹੀਂ ਸਕਰੀਨ ਰਾਹੀਂ ਵੇਖਿਆ ਜਾ ਰਿਹਾ ਹੈ ਸਾਰਾ ਹੀ ਬਾਰਡਰ ਦੇ ਉੱਤੋਂ ਜੋ ਵੀ ਦ੍ਰਿਸ਼ ਹੈ, ਜੋ ਪਰੇਡ ਹੋ ਰਹੀ ਹੈ। ਔਰ ਲੱਖਾਂ ਲੋਕ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਵਿਖਾਏ ਜਾਣ ਕਿ ਲੱਖਾਂ ਲੋਕ ਅਜੇ ਵੀ ਆ ਰਹੇ ਨੇ। ਕਿੰਨੇ ਲੋਕ ਹੋਣਗੇ, ਕਿੰਨੀ ਪਬਲਿਕ ਹੋਵੇਗੀ, ਲੇਕਿਨ ਸੀਟ ਕਿਸੇ ਨੂੰ ਨਹੀਂ ਹੈ। ਕਿਸੇ ਦੇ ਵੀ ਬਹਿਣ ਦਾ ਪ੍ਰੋਪਰ ਜਿਹੜਾ ਉਹ ਇੰਤਜ਼ਾਮ ਨਹੀਂ ਹੋ ਸਕਿਆ। ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੋਕ ਇਸ ਤਰ੍ਹਾਂ ਹੀ ਨਿਰਾਸ਼ ਜਾਣਗੇ ਕਿਉਂਕਿ ਪ੍ਰੋਪਰ ਜਿਹੜੀ ਇਸ ਵੇਲੇ ਪਬਲਿਕ ਹੈ, ਛੁੱਟੀਆਂ ਦੇ ਡੇ ਚੱਲ ਰਹੇ ਆ ਔਰ ਬੱਚਿਆਂ ਦੀਆਂ ਬੱਚਿਆਂ ਦੀਆਂ ਛੁੱਟੀਆਂ ਚੱਲ ਰਹੀਆਂ। ਬਹੁਤ ਸਾਰੇ ਪਰਿਵਾਰ ਇੱਥੇ ਆਏ ਨੇ ਔਰ ਪਰਿਵਾਰਾਂ ਨਾਲ ਗੱਲ ਕਰਦੇ ਆ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿਵੇਂ ਲੱਗ ਰਿਹਾ, ਅੰਦਰ ਮਿਲਿਆ ਕੋਈ ਟਿਕਟ ਮਿਲੀ, ਕੋਈ ਸੀਟ ਮਿਲੀ ਅੰਦਰ?
ਕੁਛ ਸੀਟ ਨਹੀਂ ਮਿਲੇ, ਦੋਨੇ ਕੋਰੀਡੋਰ ਉੱਪਰ ਪੂਰੇ ਫੁੱਲ ਨੇ, ਬਾਹਰ ਆ ਕੇ ਬੈਕ ਸਾਈਡ ਦੇ ਉਹ ਵੀ ਸਾਰੇ ਫੁੱਲ ਨੇ। ਹਾਰ ਕੇ ਇੱਥੇ ਬਾਹਰ ਐ- ਸਾਹਮਣੇ ਸਕਰੀਨ ਦੇ ਸਾਹਮਣੇ ਆ ਕੇ ਦੇਖਣ ਲੱਗੇ।
ਆਏ ਆਏ ਕਿਹੜੀ ਜਗ੍ਹਾ ਤੋਂ?
ਅਸੀਂ ਅਹ, ਨਾਭਾ ਸਾਈਡ ਤੋਂ ਆਏ ਹਾਂ ਜੀ।
ਨਾਭਾ ਸਾਈਡ ਤੋਂ ਆਏ ਹੋ। ਤੇ ਹੁਣ ਨਾਭਾ ਸਾਈਡ ਤੋਂ ਆਏ ਹੋ, ਜਿੰਨਾ ਹਜੂਮ ਆ ਰਿਹਾ, ਅਜੇ ਵੀ ਲੱਖਾਂ ਲੋਕ ਆ ਰਹੇ ਨੇ, ਤੇ ਇਹਨਾਂ ਨੇ ਕੀ ਵੇਖਣਾ ਇੱਥੇ?
ਹਾਂਜੀ। ਇਹਨਾਂ ਦਾ ਕੁਝ ਵੀ ਨਹੀਂ ਵੇਖਣਾ ਹੈਗਾ, ਜਦੋਂ ਤੱਕ ਪਹੁੰਚेंगे ਜਦ ਤੱਕ ਤਾਂ ਸਾਰੇ ਸਾਰੇ
ਤੇ ਤੁਸੀਂ ਵੀ ਨਹੀਂ ਵੇਖਿਆ ਕੁਝ ਵੀ, ਤੁਸੀਂ ਪਹਿਲਾਂ ਦੇ ਆਏ ਹੋ?
ਦੇਖ ਰਹੇ ਹਾਂ, ਕੁਝ ਨਹੀਂ ਹੋ ਰਿਹਾ ਹੈਗਾ।
ਬਸ ਸਿਰਫ ਇਹ ਸਕਰੀਨ ਦਾ ਹੀ ਵੇਖਿਆ ਜਾਏਗਾ।
ਸਕਰੀਨ ਦਾ ਹੀ ਵੇਖਿਆ ਜਾ ਰਿਹਾ।
ਦੱਸ ਦਈਏ ਦਰਸ਼ਕਾਂ ਨੂੰ ਕਿ ਜਿਵੇਂ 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 ਤੁਸੀਂ ਆਪਣੇ ਮੋਬਾਈਲ ਦੀਆਂ ਸਕਰੀਨਾਂ ਤੇ ਵੇਖਦੇ ਹੋ, ਟੀਵੀ ਤੇ ਵੇਖਦੇ ਹੋ, ਉਵੇਂ ਜਿਹਾ ਪ੍ਰੋਗਰਾਮ ਤੁਹਾਨੂੰ ਇੱਥੇ ਸਕਰੀਨ ਤੇ ਵੇਖਣ ਨੂੰ ਮਿਲ ਰਿਹਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਕਿਵੇਂ ਵੇਖਦੇ ਹੋ, ਕਿੰਨੇ ਲੋਕ ਬਾਹਰ ਖੜੇ ਨੇ, ਇਸੇ ਤਰ੍ਹਾਂ ਨਿਰਾਸ਼ ਹੀ ਜਾਣਗੇ?
ਬਿਲਕੁਲ, ਸਰਕਾਰ ਨੂੰ ਅਰੇਂਜ ਕਰਨਾ ਚਾਹੀਦਾ ਹੈ। ਛੁੱਟੀਆਂ ਦਾ ਦਿਨ ਹੈ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ ਹੈ, ਤੇ ਇਹਨਾਂ ਨੂੰ ਲੋਕ ਦੇਖਣ ਆਉਂਦੇ ਨੇ ਆਪਣੇ ਜੋ ਵਾਹਗਾ ਬਾਰਡਰ ਹੈਗਾ ਹੈ, ਬੜੀ ਆਪਦੇ ਚਾਅ ਨਾਲ। ਤੇ ਅੱਗੇ ਕੋਈ
ਨੌਜਵਾਨਾਂ ਦੀ ਪਰੇਡ ਜਿਹੜੀ ਆ, ਆਰਮੀ ਦੇ ਨੌਜਵਾਨ ਨੇ, ਆਪਣੇ ਦੇਸ਼ ਦੇ ਜਵਾਨ ਨੇ ਔਰ ਇਹਨਾਂ ਦੀ ਪਰੇਡ ਵੇਖਣ ਵਾਸਤੇ ਲੋਕ ਆਉਂਦੇ ਆ, ਲੇਕਿਨ ਕਿਤੇ ਨਾ ਕਿਤੇ ਜਾ ਕੇ ਲੋਕਾਂ ਨੂੰ ਅਜੇ ਤੱਕ ਕੋਈ ਅੰਦਰ ਸੀਟ ਜਿਹੜੀ ਆ ਉਹ ਨਹੀਂ ਮਿਲੀ।
ਬਿਲਕੁਲ, ਅਸੀਂ ਆਪ ਬਾਹਰ ਖੜੇ ਆ, ਸਾਨੂੰ ਨਹੀਂ ਮਿਲੀ। ਘੰਟਾ ਹੋ ਗਿਆ ਅਸੀਂ ਬਾਹਰ ਖੜੇ ਆ, ਇਹਨਾਂ ਨੇ ਦਰਵਾਜ਼ੇ ਬੰਦ ਕਰਤੇ, ਅੱਗੇ ਕੋਈ ਜਾਣ ਦਾ ਰਸਤਾ ਹੀ ਹੈ ਨਹੀਂ। ਸਕਰੀਨ ਦੇਖੀ ਜਾਂਦੇ ਆ ਜੀ, ਸਾਹਮਣੇ ਦੇਖੋ।
ਦੱਸ ਦਈਏ ਕਿ ਫਿਰ ਸਕਰੀਨ ਦੀ ਗੱਲ ਕਰਦੇ ਹਾਂ ਕਿ ਸਕਰੀਨ ਵੇਖ ਕੇ ਗੁਜ਼ਾਰਾ ਕੀਤਾ ਜਾ ਰਿਹਾ ਔਰ ਬਾਘਾ ਬਾਰਡਰ ਦੀ ਪਰੇਡ ਵਾਸਤੇ ਅੱਜ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਸਾਂ ਔਰ ਬਹੁਤ ਸਾਰੇ ਸ਼ਰਧਾਲੂ ਜਿਹੜੇ ਆ, ਜਿਵੇਂ ਕਿ ਬਹੁਤ ਸਾਰੀ ਆਵਾਮ ਜਿਹੜੀ ਆ, ਬਹੁਤ ਸਾਰੀ ਜਨਤਾ ਜਿਹੜੀ ਇੱਥੇ ਪਹੁੰਚ ਰਹੀ ਆ, ਲੇਕਿਨ ਸੀਟ ਦਾ ਕੋਈ ਇੰਤਜ਼ਾਮ ਨਹੀਂ, ਸੀਟ ਦਾ ਕੋਈ ਇੰਤਜ਼ਾਮ ਨਹੀਂ। ਲੱਖਾਂ ਲੋਕ ਲੱਖਾਂ ਲੋਕ ਵੇਖ ਰਹੇ ਹੋ ਤੁਸੀਂ ਕਿ ਆ ਲੱਖਾਂ ਪਬਲਿਕ ਜਿਹੜੀ ਹੈ ਇੱਥੇ ਪਹੁੰਚ ਰਹੀ ਆ, ਅਜੇ ਵੀ ਆ ਰਹੇ ਨੇ, ਲੇਕਿਨ ਸੀਟ ਪਹਿਲਿਆਂ ਨੂੰ ਨਹੀਂ ਮਿਲੀ, ਪਿਛਲਿਆਂ ਨੂੰ ਕਿੱਥੋਂ ਮਿਲਣੀ ਆ? ਕੋਈ ਸੀਟ ਨਹੀਂ ਹੈ, ਕੋਈ ਅੰਦਰ ਦਾ ਇੰਤਜ਼ਾਮ ਪੂਰਾ ਨਹੀਂ ਹੋਇਆ। ਲੇਕਿਨ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜੋ ਪ੍ਰੋਗਰਾਮ ਕਰਦੇ ਹੋ, ਇਸ ਪ੍ਰੋਗਰਾਮ ਦਾ ਜਿਹੜਾ ਵਾ ਕ੍ਰਾਈਟੀਰੀਆ ਵਧਾਇਆ ਜਾਵੇ, ਲੋਕਾਂ ਨੂੰ ਵੇਖਣ ਵਿੱਚ ਥੋੜਾ ਸੁਖਾਲਾ ਹੋ ਸਕੇ, ਤਾਂ ਜੋ ਪਬਲਿਕ ਜਿਹੜੀ ਆ ਉਹ ਹਰਾਸ਼ ਨਾ ਹੋ ਸਕੇ, ਪਬਲਿਕ ਖਰਾਬ ਨਾ ਹੋ ਸਕੇ। ਔਰ ਦੱਸ ਦਈਏ ਕਿ ਆਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਬਾਘਾ ਬਾਰਡਰ ਦੀਆਂ ਔਰ ਪਰੇਡ ਦੀਆਂ ਤਸਵੀਰਾਂ ਨੇ। ਪਰੇਡ ਦੇ ਵਿੱਚ ਬਹੁਤ ਸਾਰਿਆਂ ਨੂੰ ਇੱਕ ਚਾਅ ਸੀਗਾ ਕਿ ਅੱਜ ਛੁੱਟੀ ਦੇ ਦਿਨ ਆ, ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਹੋਈਆਂ, ਇੱਥੇ ਪਹੁੰਚੇ, ਲੇਕਿਨ ਉਹ ਪ੍ਰੋਗਰਾਮ ਨਹੀਂ ਵੇਖ ਸਕੇ। ਬਹੁਤ ਸਾਰੀ ਅ, ਜਿਹੜੀ ਆਵਾਮ ਹੈ ਉਹ ਇੱਥੇ ਖੜੀ ਆ, ਬਾਹਰ ਲੋਕ ਜਿਹੜੇ ਆ, ਦਰਸ਼ਕ ਜਿਹੜੇ ਆ ਉਹ ਇੱਥੇ ਖੜੇ ਨੇ। ਔਰ ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਬਹੁਤ ਸਾਰੇ ਦਰਸ਼ਕਾਂ ਨੂੰ ਇੱਥੇ ਹੀ ਖੜੇ ਹੋ ਕੇ ਵਾਪਸ ਜਾਣਾ ਪੈ ਰਿਹਾ, ਉਹ ਨਿਰਾਸ਼ ਹੋ ਕੇ ਜਾਣਾ ਪੈ ਰਿਹਾ। ਪਰ ਭਾਰਤ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਇਸ ਪਰੇਡ ਦਾ ਜਿਹੜਾ ਕ੍ਰਾਈਟੀਰੀਆ ਉਹ ਵਧਾਇਆ ਜਾਵੇ। ਜਨਤਾ ਦੀ ਜੋ ਚਾਹਤ ਹੈ ਉਹ ਵੇਖਦੇ ਹੋਏ, ਲੋਕਾਂ ਦੀ ਚਾਹਤ ਜਿਹੜੀ ਆ ਉਹ ਵੇਖਦੇ ਹੋਏ ਇਹ ਕ੍ਰਾਈਟੀਰੀਆ ਵਧਾਇਆ ਜਾਵੇ ਤਾਂ ਜੋ ਲੋਕ ਜਿਹੜੇ ਆ ਉਹ ਖੁਸ਼ ਹੋ ਸਕਣ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਵਿਖਾਇਆ ਜਾਵੇ ਕਿ ਇਹਨਾਂ ਨੇ ਇੱਥੋਂ ਬਹਿ ਕੇ ਆਪਣੀਆਂ ਰਿਸ਼ਤੇਦਾਰੀਆਂ, ਆਪਣੀਆਂ ਜਿਹੜੀਆਂ ਉਹ ਇਹੀ ਸੱਜਣਤਾਈਆਂ ਜਿਹੜੀਆਂ ਉਹਨਾਂ ਨਾਲ ਮਿਲ ਗੁਲ ਕੇ ਚਲੇ ਜਾਣਾ। ਲੇਕਿਨ ਜੋ ਗੱਲ ਕਰੀਏ ਤਾਂ ਲੋਕਾਂ ਦਾ ਜੋ ਚਾਅ ਸੀਗਾ ਕਿ ਬੱਚਿਆਂ ਨੂੰ ਛੁੱਟੀਆਂ ਨੇ, ਕਿਤੇ ਭਾਰਤ ਸਰਕਾਰ ਦੀਆਂ ਜੋ ਕਾਮਯਾਬੀਆਂ, ਜੋ ਨੌਜਵਾਨਾਂ ਦੀਆਂ ਕਾਮਯਾਬੀਆਂ, ਜੋ ਆਰਮੀ ਦੇ ਨੌਜਵਾਨਾਂ ਦੀਆਂ ਕਾਮਯਾਬੀਆਂ, ਉਹਨਾਂ ਬਾਰੇ ਪਰੇਡ ਜੋ ਹੋ ਰਹੀ ਆ ਉਹ ਪਰੇਡ ਵਿਖਾਉਣੀ ਸੀ। ਦੱਸ ਦਈਏ ਕਿ ਅੱਜ ਵੀ ਪਰੇਡ ਦੇ ਵਿੱਚ ਬਹੁਤ ਸਾਰੇ ਲੋਕਾਂ ਕੋਲ ਨਹੀਂ ਪਹੁੰਚਿਆ ਗਿਆ, ਬਹੁਤ ਸਾਰੀ ਆਵਾਮ ਜਿਹੜੀ ਆ ਇਸੇ ਤਰ੍ਹਾਂ ਹੀ ਇੱਥੋਂ ਵਾਪਸ ਜਾ ਰਹੀ ਆ। ਔਰ ਤਸਵੀਰਾਂ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਮ ਜਨਤਾ ਤੱਕ ਪਹੁੰਚ ਸਕੇ ਕਿ ਜਦੋਂ ਤੁਸੀਂ ਪਹੁੰਚਣਾ ਤਾਂ ਟਾਈਮ ਟੂ ਟਾਈਮ ਪਹੁੰਚੋ। ਤੇ ਛੁੱਟੀਆਂ ਦੇ ਵਿੱਚ ਖਾਸ ਕਰ ਜ਼ਿਆਦਾਤਰ ਆਵਾਮ ਹੋਣ ਕਰਕੇ ਹਰ ਇੱਕ ਨੂੰ ਇਹ ਮੌਕਾ ਨਹੀਂ ਮਿਲਦਾ ਕਿ ਨੌਜਵਾਨਾਂ ਦੀ ਇਹ ਜਿਹੜੀ ਆ ਇਹ ਪਹਿਲ ਕਦਮੀ ਵੇਖੀ ਜਾਵੇ। ਲੇਕਿਨ ਕਿਤੇ ਨਾ ਕਿਤੇ ਲੰਬੇ ਸਮੇਂ ਤੋਂ ਇਹ ਕ੍ਰਾਈਟੀਰੀਆ ਇੰਨਾ ਹੀ ਆ। ਇਹ ਸਾਡੇ ਭਰਾ ਦਿੱਲੀ ਤੋਂ ਆਏ ਨੇ, ਇਹ ਦਿੱਲੀ ਵਾਲੇ ਭਰਾ ਫੇਰ ਪਹੁੰਚੇ ਨੇ। ਔਰ ਗੱਲ ਕਰੀਏ ਤਾਂ ਸੀਟ ਸਾਨੂੰ ਨਹੀਂ ਮਿਲੀ, ਤੁਸੀਂ ਕਿੱਥੇ ਜਾ ਰਹੇ ਹੋ? ਸੀਟ ਨਹੀਂ ਮਿਲਣੀ, ਕੋਈ ਬੁਕਿੰਗ ਨਹੀਂ ਹੋਣੀ, ਇਹ ਇੱਥੇ ਹੀ ਇੱਥੇ ਹੀ ਤੁਹਾਡਾ ਹੋਣਾ ਵਾ।
ਬੁਕਿੰਗ ਹੈ, ਦੇਖਦੇ ਹਾਂ ਕੀ ਬਣਦਾ।
ਤੇ ਇਹ ਤੁਸੀਂ ਇੱਥੋਂ ਹੀ ਅੱਜ ਵਾਪਸ ਸਾਡੇ ਨਾਲ ਹੀ ਟਾਈਮ ਪਾਸ ਕਰੋਗੇ।
ਚਲੋ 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 ਚਲੋ, ਪਲੀਜ਼।
ਆ ਤਸਵੀਰਾਂ ਦਿੱਲੀ ਤੋਂ ਆਏ ਨੇ ਭਰਾ, ਪਰਿਵਾਰ ਸਾਰਾ ਸਾਡਾ ਦਿੱਲੀ ਤੋਂ ਆਇਆ। ਔਰ ਦੱਸ ਦਈਏ ਕਿ ਇਹਨਾਂ ਦਾ ਜਿਹੜਾ ਜਿੰਨਾ ਵੀ ਕ੍ਰਾਈਟੀਰੀਆ ਆ, ਜਿੰਨੇ ਵੀ ਬੱਚੇ ਨੇ ਸਭ ਦਿੱਲੀ ਤੋਂ ਆਏ ਨੇ ਔਰ ਅੰਕਲ ਜੀ ਵੀ ਆਏ ਨੇ ਨਾਲ ਔਰ ਸਾਡੇ ਚਾਹਣ ਵਾਲੇ ਨੇ, ਤੇ ਬੜੀ ਮਾਲਕ ਦੀ ਕਿਰਪਾ ਹੈ ਕਿ ਸਾਡਾ ਸਾਨੂੰ ਆਸ਼ੀਰਵਾਦ ਹੈ ਇਹਨਾਂ ਦਾ। ਇਹ ਬਹੁਤ ਪਿਆਰ ਦਿੰਦੇ ਨੇ ਸਾਨੂੰ ਕਿ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਵਰ ਕਰਦੇ ਹਾਂ ਔਰ ਤਸਵੀਰਾਂ ਵੇਖਦੇ ਨੇ। ਅੱਜ ਜਾਣਕਾਰੀ ਦੇ ਰਹੇ ਹਾਂ ਕਿ ਇਸ ਭਾਰਤ ਸਰਕਾਰ ਜਿਹੜੀ ਹੈ ਕ੍ਰਾਈਟੀਰੀਆ ਕਿਉਂ ਨਹੀਂ ਵਧਾਉਂਦੀ, ਕਿਉਂ ਲੋਕਾਂ ਨੂੰ ਜਿਹੜਾ ਵਾ ਇੱਥੋਂ ਵਾਪਸ ਨਿਰਾਸ਼ ਜਾਣਾ ਪੈ ਰਿਹਾ। ਨੌਜਵਾਨਾਂ ਦੀਆਂ ਸ਼ਕਤੀਆਂ ਵੇਖਣ ਵਾਸਤੇ ਆਏ ਸੀ, ਨੌਜਵਾਨਾਂ ਦਾ ਪ੍ਰਦਰਸ਼ਨ ਵੇਖਣ ਆਏ ਸੀ ਔਰ ਭਾਰਤ ਦੇਸ਼ ਦੇ ਵਿੱਚ ਇੱਕ ਬਾਰਡਰ ਬਹੁਤ ਵਧੀਆ ਚੀਜ਼ ਸੀ, ਲੇਕਿਨ ਇਹ ਨਹੀਂ ਵੇਖ ਸਕ ਰਹੇ। ਔਰ ਦੱਸਦੇ ਹਾਂ, ਤਸਵੀਰਾਂ ਦੱਸ ਦਈਏ ਕਿ ਇਹ ਤਸਵੀਰਾਂ ਬਾਘਾ ਬਾਰਡਰ ਦੀਆਂ, ਉਹ ਲੋਕਾਂ ਨੂੰ ਨਿਰਾਸ਼ ਹੀ ਜਾਣਾ ਪੈ ਰਿਹਾ। ਫਿਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਕ੍ਰਾਈਟੀਰੀਆ ਵਧਾਇਆ ਜਾਏ ਤਾਂ ਜੋ ਲੋਕ ਜਿਹੜੇ ਇੱਥੋਂ ਨਿਰਾਸ਼ ਨਾ ਜਾਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।